ਜਿਹੜੀ ਆਮ ਆਦਮੀ ਪਾਰਟੀ ਦੇ ਨਸ਼ੇ ਦੇ ਮੁੱਦੇ ਨੂੰ ਇੱਕ ਸਿਆਸੀ ਪੌੜੀ ਵਜੋਂ ਸਿਰਫ ਸੱਤਾ ਹਾਸਲ ਕਰਨ ਦੇ ਲਈ ਵਰਤਿਆ ਅੱਜ ਉਸੇ ਆਮ ਆਦਮੀ ਪਾਰਟੀ ਨੂੰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੇਰਾ ਸਿੱਧਾ ਸਵਾਲ ਹੈ ਕਿ ਨਸ਼ੇ ਦਾ ਮੁੱਦਾ ਸਿਰਫ ਸੰਮਨ ਪੋਲਿਟਿਕਸ ਹੈ ਕਿ ਸਿਰਫ ਇਹ ਵਿਰੋਧੀਆਂ ਦੇ ਵਿਰੁੱਧ ਇੱਕ ਹਥਿਆਰ ਹੈ ਕਿਉਂਕਿ ਨਸ਼ੇ ਦੇ ਹਾਲਾਤ ਤਾਂ ਅੱਜ ਪੰਜਾਬ ਦੇ ਵਿੱਚ ਵੱਧ ਤੋਂ ਵੱਧਰ ਹੁੰਦੇ ਜਾ ਰਹੇ ਨੇ ਔਰ ਇਹ ਗੱਲ ਕੱਲੇ ਵਿਰੋਧੀ ਨਹੀਂ ਹੁਣ ਤਾਂ ਮਾਨਯੋਗ ਗਵਰਨਰ ਸਾਹਿਬ ਨੇ ਸਭ ਤੋਂ ਪਹਿਲੇ ਇਹਦੇ ਖਿਲਾਫ ਆਵਾਜ਼ ਚੱਕੀ ਸੀ ਤੇ ਇਹ ਗੱਲ ਕਹੀ ਸੀ ਕਿ ਨਸ਼ਾ ਸਕੂਲਾਂ ਕਲਜਾਂ ਤੱਕ ਪਹੁੰਚ ਗਿਆ ਫਿਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਨ੍ਹਾਂ ਨੇ ਪੰਜਾਬ ਦੇ ਡੀਜੀਪੀ ਤੋਂ ਬਿਨਾਂ ਸ਼ਰਤ ਮਾਫੀ ਮੰਗਵਾਈ ਤੇ ਇਹ ਗੱਲ ਕਹੀ ਕਿ ਇਸ ਤਰੀਕੇ ਲੱਗ ਰਿਹਾ ਹੈ ਕਿ ਸੂਬੇ ਦੇ ਵਿੱਚ ਨਸ਼ਾ ਪੁਲਿਸ ਦੀ ਮਿਲੀਭੁਗਤ ਦੇ ਨਾਲ ਵਿਕਰੇ ਔਰ ਜਿਹੜਾ ਦੂਸਰਾ ਬੈਂਚ ਹੈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਦੇ ਕੇਸ ਨੇ ਉਹਨਾਂ ਦੇ ਵਿੱਚ ਗਵਾਹੀਆਂ ਨਹੀਂ ਹੋ ਰਹੀਆਂ ਟ੍ਰਾਇਲਾਂ ਨਹੀਂ ਚੱਲ ਰਹੀਆਂ ਇਸ ਦੇ ਵਿੱਚ ਪੁਲਿਸ ਦੀ ਮਿਲੀ ਭੁਗਤ ਹੈ ਔਰ ਇਹ ਗੱਲ ਉਰੇ ਤੱਕ ਨਹੀਂ ਰੁਕੀ ਹੁਣ ਤਾਂ ਆਮ ਆਦਮੀ ਪਾਰਟੀ ਦੇ ਅੰਦਰੋਂ ਆਵਾਜ਼ਾਂ ਉੱਠਣ ਲੱਗੀਆਂ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਉਮਰ ਵਿਜੇ ਪ੍ਰਤਾਪ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਦੀ ਇਮਾਨਦਾਰੀ ਨੂੰ ਬੜਾ ਪ੍ਰਚਾਰਿਆ ਸੀ ਕਿਸੇ ਸਮੇਂ ਉਹ ਕਹਿੰਦੇ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ ਉਹ ਰਗਵ ਛੱਡੇ ਦੀ ਸ਼ਹਿ ਤੇ ਵਿਕ ਰਿਹਾ ਤੇ ਨਾ ਮੁੱਖ ਮੰਤਰੀ ਇਸ ਗੱਲ ਦਾ ਜਵਾਬ ਦੇ ਸਕੇ ਨਾ ਆਮ ਆਦਮੀ ਪਾਰਟੀ ਇਸ ਗੱਲ ਦਾ ਜਵਾਬ ਦੇ ਸਕੇ ਫਿਰ ਇਹਨਾਂ ਦਾ ਗੁਰਦਾਸਪੁਰ ਤੋਂ ਜਿਹੜਾ ਲੋਕ ਸਭਾ ਦਾ ਉਮੀਦਵਾਰ ਹੈ ਸ਼ਰੀ ਕਲਸੀ ਉਹਨੇ ਚੋਣਾਂ ਦੇ ਦੌਰਾਨ ਮੰਨਿਆ ਕਿ ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਨੇ ਕਿ ਇੱਕ ਸਰਿੰਜ ਨੂੰ 7-8 ਜਾਣੇ ਲਾ ਰਹੇ ਕਿ ਇਹ ਸ਼ਰਮ ਦੀ ਗੱਲ ਨਹੀਂ ਆਮ ਆਦਮੀ ਪਾਰਟੀ ਵਾਸਤੇ ਤੇ ਕੱਲ ਅੰਮ੍ਰਿਤਸਰ ਸੈਂਟਰਲ ਤੋਂ ਵਿਧਾਇਕ ਅਜੇ ਗੁਪਤੇ ਨੇ ਸ਼ਰੇਆਮ ਕਿਹਾ ਕਿ ਬਦਲਾਅ ਤਾਂ 1% ਨਹੀਂ ਆਇਆ ਨਸ਼ਾ ਪੰਜਾਬ ਦੇ ਵਿੱਚ ਦੁੱਗਣਾ ਤਿੱਗਣਾ ਹੋ ਗਿਆ ਇਹ ਗੱਲਾਂ ਤੇ ਕੀ ਜਵਾਬ ਹੈ ਮਾਨ ਸਾਹਿਬ ਸੋ ਅੱਜ ਜਿਹੜੀ ਵੱਡੀ ਜਵਾਬ ਦੇਈ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਦੀ ਹੈ ਸੋ ਮੈਂ ਤਾਂ ਹੁਣ ਕੇਂਦਰੀ ਏਜੰਸੀਆਂ ਤੋਂ ਵੀ ਮੰਗ ਕਰਦਾ ਕਿ ਪੰਜਾਬ ਦੇ ਵਿੱਚ ਵਾਕਈ ਕੋਈ ਬਹੁਤ ਵੱਡਾ ਇੱਕ ਸਾਈਜ਼ ਘਟਾਲੇ ਵਾਂਗੂ ਡਰੱਗ ਘਟਾਲਾ ਚੱਲ ਰਿਹਾ ਹੈ ਕਿਉਂਕਿ ਇਹਦੀਆਂ ਆਵਾਜ਼ਾਂ ਹੁਣ ਪਾਰਟੀ ਦੇ ਅੰਦਰੋਂ ਉੱਠਣ ਲੱਗੀਆਂ ਨੇ ਚਾਹੇ ਉਹ ਕੁਮਰ ਵਿਜੇ ਪ੍ਰਤਾਪ ਹੋਵੇ ਚਾਹੇ ਸ਼ਹਿਰੀ ਕਲਸੀ ਹੋਵੇ ਚਾਹੇ ਅਜੇ ਗੁਪਤਾ ਹੋਵੇ ਇਹ ਤਿੰਨੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਫਿਰ ਗਵਰਨਰ ਸਾਹਿਬ ਹੋ ਗਏ ਫਿਰ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੀ ਟਿੱਪਣੀ ਆ ਗਈ ਸੋ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਕਿਹੜੇ ਲੋਕ ਨੇ ਜਿਹੜੇ ਬੈਠ ਕੇ ਨਸ਼ਾ ਵਕਾਰੇ ਨੇ ਅੱਜ ਪੰਜਾਬ ਦੀ ਜਵਾਨੀ ਦਾ ਇਹ ਹਾਲ ਹੈ ਕਿਉਂਕਿ ਨਸ਼ਾ ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਇੱਕ ਵਿਰੋਧੀਆਂ ਨੂੰ ਬਦਨਾਮ ਕਰਨ ਦਾ ਹਥਿਆਰ ਬਣ ਕੇ ਰਹਿ ਚੁੱਕਿਆ ਜਦਕਿ ਪੰਜਾਬ ਦੇ ਵਿੱਚ ਇਹ ਤਿੱਗਣਾ ਚੌਗਣਾ ਵਿਕ ਰਿਹਾ ਹੈ ਇਹਦੀ ਜਵਾਬਦੇਹੀ ਕਿਹਦੀ ਹੈ ਜੇ ਮਾਮਾ ਦੇ ਪੁੱਤ ਅਜ ਮਰ ਰਹੇ ਨੇ ਤੁਜੀ ਜਵਾਬਦੇਹੀ ਕਿਹਦੀ ਹੈ ਕਿਉਂਕਿ ਸਰਕਾਰ ਆਜਾਮਾਦਬੀ ਪਾਰਟੀ